ਹੁਣ ਅੱਗੇ ਵਧਦੇ ਹਾਂ। ਮੁੱਖ ਮੰਤਰੀ Bhagwant Mann ਨੇ ਡਰੱਗ ਤਸਕਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਕਿਹਾ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ੇ ਦਾ ਕਾਰੋਬਾਰ। ਦਰਅਸਲ WAR ON DRUGS ਦੇ ਤਹਿਤ ਮੁੱਖ ਮੰਤਰੀ ਨੇ ਅਧਿਕਾਰੀਆਂ ਦੇ ਨਾਲ ਇੱਕ ਉੱਚ ਪੱਧਰੀ ਬੈਠਕ ਕੀਤੀ, ਜਿਸ ਦੇ ਵਿੱਚ ਸਟ੍ਰੈਟਜੀ ਤਿਆਰ ਕੀਤੀ ਗਈ ਕਿ ਕਿਵੇਂ 3 ਮਹੀਨੇ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ।
ਮੈਂ ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ, ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ।
ਇਸ ਤੋਂ ਇਲਾਵਾ ਸਰਕਾਰ ਨੇ drugs ਨੂੰ ਲੈ ਕੇ ਆਪਣੇ 3 ਸਾਲ ਦਾ ਰਿਪੋਰਟ ਕਾਰਡ ਵੀ ਪੇਸ਼ ਕੀਤਾ। ਸਰਕਾਰ ਦੇ ਮੁਤਾਬਿਕ 3 ਸਾਲ ਦੇ ਵਿੱਚ 6500 ਤੋਂ ਜ਼ਿਆਦਾ ਨਸ਼ੇ ਦਾ ਧੰਦਾ ਕਰਨ ਵਾਲੇ ਵੱਡੇ ਮਗਰਮੱਛਾਂ ਦੇ ਉੱਤੇ ਕਾਰਵਾਈ ਹੋਈ ਹੈ। 45,000 ਛੋਟੇ ਡਰੱਗ ਤਸਕਰ ਗ੍ਰਿਫਤਾਰ ਹੋਏ ਨੇ। 30,000 ਤੋਂ ਜ਼ਿਆਦਾ NDPS ਦੇ ਮਾਮਲੇ ਦਰਜ ਹੋਏ ਨੇ। 612 ਕਰੋੜ ਰੁਪਏ ਦੀ ਸੰਪਤੀ ਜ਼ਬਤ ਕੀਤੀ ਗਈ ਹੈ। Drugs ਕੇਸ ਦੇ ਨਾਲ ਜੁੜੇ 100 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਵੀ ਗ੍ਰਿਫਤਾਰ ਕੀਤੇ ਗਏ ਨੇ।
ਤੇ ਪਿਛਲੇ 3 ਸਾਲਾਂ ਦੇ ਵਿੱਚ ਤਕਰੀਬਨ 6500 ਤੋਂ ਵੀ ਵੱਧ ਜਿਹੜੇ ਵੱਡੇ ਡਰੱਗ ਤਸਕਰ ਨੇ, ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ, ਪੰਜਾਬ ਪੁਲਿਸ ਦੀ ਐਫਰਟਸ ਦੀ ਵਜ੍ਹਾ ਕਰਕੇ 6500 ਤੋਂ ਵੱਧ ਜਿਹੜੇ ਵੱਡੇ ਸਮਗਲਰਸ ਨੇ ਉਹ ਫੜੇ ਜਾ ਚੁੱਕੇ ਨੇ।
3 ਸਾਲ ਦੇ ਵਿੱਚ ਸਰਕਾਰ ਨੇ 1128 ਕਿਲੋ ਹੈਰੋਇਨ ਬਰਾਮਦ ਕੀਤੀ। ਸਾਲ 2024 ਦੇ ਵਿੱਚ ਸਰਹੱਦ ਪਾਰ ਤੋਂ ਆਏ 294 ਡਰੋਨ ਜ਼ਬਤ ਕੀਤੇ ਗਏ। 12,500 ਪਿੰਡਾਂ ਦੇ ਵਿੱਚ ਨਸ਼ਾ ਵਿਰੋਧੀ ਕਮੇਟੀਆਂ ਬਣੀਆਂ। ਤੇ ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਦੇ ਨਵੇਂ ਥਾਪੇ ਗਏ ਇੰਚਾਰਜ ਭੂਪੇਸ਼ ਬਘੇਲ ਪੰਜਾਬ ਪਹੁੰਚੇ ਹੋਏ ਨੇ। ਇਸ ਸਭ ਦੇ ਵਿਚਾਲੇ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ, ਜਿਹਾਂ ਨਹੀਂ ਬਦਲਿਆ ਜਾ ਰਿਹਾ ਪੰਜਾਬ ਕਾਂਗਰਸ ਦਾ ਪ੍ਰਧਾਨ। ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਨੇ ਇਹ ਐਲਾਨ ਕੀਤਾ ਹੈ ਜਾਂ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਰਾਜੇ ਵੜਿੰਗ ਨੂੰ ਬਦਲੇ ਜਾਣ ਦੀ ਮਹਿਜ਼ ਅਫਵਾਹ ਹੈ ਕਿ ਰਾਜਾ ਵੜਿੰਗ ਨੂੰ ਨਹੀਂ ਬਦਲਿਆ ਜਾ ਰਿਹਾ। ਪ੍ਰਤਾਪ ਬਾਜਵਾ LOP ਦੀ ਜ਼ਿੰਮੇਵਾਰੀ ਨਿਭਾਉਂਦੇ ਰਹਿਣਗੇ, ਰਾਜਾ ਵੜਿੰਗ ਪ੍ਰਧਾਨ ਦੇ ਅਹੁਦੇ ਦੇ ਉੱਤੇ ਰਹਿਣਗੇ। ਪੰਜਾਬ ਦੇ 2 ਦਿਨਾਂ ਦੇ ਦੌਰੇ ਦੇ ਉੱਤੇ ਪਹੁੰਚੇ ਹੋਏ ਨੇ ਭੂਪੇਸ਼ ਬਘੇਲ। ਪੰਜਾਬ 'ਚ ਪਰਿਵਰਤਨ ਦੀ ਹਵਾ ਚੱਲ ਰਹੀ ਹੈ। ਉਹਨਾਂ ਨੇ ਦਾਅਵਾ ਜ਼ਰੂਰ ਕੀਤਾ ਕਾਂਗਰਸ ਦੇ ਹੱਕ ਦੇ ਵਿੱਚ ਮਾਹੌਲ ਬਣ ਰਿਹਾ ਹੈ। ਪੰਜਾਬ ਕਾਂਗਰਸ ਦਾ ਇੰਚਾਰਜ ਬਣਨ ਤੋਂ ਬਾਅਦ ਭੂਪੇਸ਼ ਬਘੇਲ ਦਾ ਇਹ ਪਹਿਲਾ ਦੌਰਾ ਹੈ ਔਰ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਉਹਨਾਂ ਨੇ ਆਪਣੇ ਇਸ ਇੰਚਾਰਜ ਦੇ ਅਹੁਦੇ ਨੂੰ ਲੈ ਕੇ ਜਿਹੜੀ ਅੱਗੇ ਉਹਨਾਂ ਦੀਆਂ ਸਰਗਰਮੀਆਂ ਰਹਿਣਗੀਆਂ ਉਸ ਦਾ ਆਗਾਜ਼ ਕੀਤਾ। ਔਰ ਕਾਬਲੇ ਗੌਰ ਇਹ ਵੀ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਠੀਕ 2 ਸਾਲ ਹੁਣ ਬਾਕੀ ਨੇ ਔਰ 2 ਸਾਲ ਤੋਂ ਪਹਿਲਾਂ ਹਰ ਪਾਰਟੀ ਹੁਣ ਤੋਂ ਹੀ ਆਪਣੀ ਰਣਨੀਤੀ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਔਰ ਖਾਸ ਤੌਰ ਤੇ ਪਹਿਲਾਂ ਜਥੇਬੰਦਕ ਢਾਂਚੇ ਨੂੰ ਲੈ ਕੇ ਜਿਹੜੇ ਬਦਲਾਅ ਹੁੰਦੇ ਨੇ ਉਹ ਇਲੈਕਸ਼ਨ ਤੋਂ ਸਾਲ ਡੇਢ ਸਾਲ ਪਹਿਲਾਂ ਕਰ ਦਿੱਤੇ ਜਾਂਦੇ ਨੇ, ਤਾਂ ਕਿ ਬਿਲਕੁਲ ਜਿਹੜਾ ਆਖਰੀ ਇਲੈਕਸ਼ਨ ਦਾ 1-1.5 ਸਾਲ ਹੋਏਗਾ ਚੋਣਾਂ ਤੋਂ ਪਹਿਲਾਂ, ਉਹ ਜਿਹੜਾ ਵੀ ਅਹੁਦੇਦਾਰ ਹੋਵੇ ਉਸ ਨੂੰ ਇੱਕ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਟਾਈਮ ਮਿਲੇ ਜਥੇਬੰਦੀ ਦੇ ਲਈ ਕੰਮ ਕਰਨ ਦਾ ਜਾਂ ਫਿਰ ਰਣਨੀਤੀ ਉਲੀਕਣ ਦਾ। ਤਾਂ ਫਿਲਹਾਲ ਭੂਪੇਸ਼ ਬਘੇਲ ਕਹਿ ਰਹੇ ਨੇ ਪ੍ਰਧਾਨ ਰਾਜਾ ਜੀ, LOP Bajwa ਜੀ।
चर्चा चल रही है पंजाब प्रधान को बदलने की, इसमें कितनी सच्चाई?
हाँ, देखिए, ये सब अफवाह है, इन बातों पे कोई दम नहीं है। जो मेरे अगल बगल में खड़े हैं उनको पूरा वरद हस्त हाई कमान का मिला हुआ है और हाई कमान का विशेषाधिकार है कि इसको क्या जिम्मेदारी देना है, कब देना है, वो हाई कमान तय करता है। लेकिन अभी मेरे अगल बगल दोनों खड़े हैं, चाहे प्रधान खड़े हैं चाहे सीएलपी लीडर खड़े हैं, दोनों को पूरा विश्वास और पूरा आशीर्वाद और पूरा समर्थन हाई कमान का है।
ਤਾਂ ਸਮਰਥਨ ਤਾਂ ਹਾਈ ਕਮਾਨ ਦਾ ਪੂਰਾ ਹੈ, ਪਰ ਇਸ ਸਭ ਦੇ ਵਿਚਾਲੇ ਚਰਚਾਵਾਂ ਜ਼ਰੂਰ ਨੇ ਕਿ ਨਵੇਂ ਪ੍ਰਧਾਨ ਨੂੰ ਲੈ ਕੇ ਕੋਈ ਕਿਆਸ ਲਗਾਏ ਜਾ ਰਹੇ ਨੇ ਜਾਂ ਨਵੇਂ ਪ੍ਰਧਾਨ ਨੂੰ ਲੈ ਕੇ ਚਰਚਾਵਾਂ ਜਾਰੀ ਨੇ, ਪਰ ਅਲੱਗ-ਅਲੱਗ ਤਰੀਕੇ ਨਾਲ ਦਾਅਵੇਦਾਰੀਆਂ ਠੋਕੀਆਂ ਗਈਆਂ ਨੇ ਪਿਛਲੇ ਕੁਝ ਸਮੇਂ ਦੇ ਵਿੱਚ। ਪਰ ਫਿਲਹਾਲ ਭੂਪੇਸ਼ ਬਘੇਲ ਬਿਲਕੁਲ ਪਹਿਲੇ ਦਿਨ ਹੀ ਕੋਈ ਧਮਾਕਾ ਨਹੀਂ ਕਰਕੇ ਗਏ। ਹਾਂ, ਇਹ ਜ਼ਰੂਰ ਕਹਿ ਦਿੱਤਾ ਕਿ ਜਿਹੜੇ ਮੇਰੇ ਬਿਲਕੁਲ ਨਾਲ ਖੜੇ ਨੇ ਇਹੀ ਅਹੁਦਿਆਂ ਦੇ ਉੱਤੇ ਬਣੇ ਰਹਿਣਗੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਐਸਜੀਪੀਸੀ ਦੀ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਅਤੇ ਧਾਮੀ ਨੂੰ ਮਨਾਉਣ ਦੇ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਘਰ ਹੁਸ਼ਿਆਰਪੁਰ ਪਹੁੰਚੇ। ਦੋਵਾਂ ਦੇ ਵਿਚਾਲੇ ਕਾਫੀ ਦੇਰ ਤੱਕ ਗੱਲਬਾਤ ਹੋਈ। ਜਥੇਦਾਰ ਨੇ ਵੀ ਧਾਮੀ ਤੋਂ ਅਸਤੀਫਾ ਵਾਪਸ ਲੈਣ ਦੀ ਅਪੀਲ ਕੀਤੀ।
ਜਿਹੜੀ ਦਿੱਖ ਵਾਲੇ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਧਾਮੀ ਨੇ 17 ਫਰਵਰੀ ਨੂੰ ਐਸਜੀਪੀਸੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਹਾਲਾਂਕਿ ਉਹਨਾਂ ਦਾ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ। ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਕਾਬਲੇ ਗੌਰ ਹੈ ਕਿ ਧਾਮੀ ਨੇ ਅਸਤੀਫੇ ਦੀ ਵਜ੍ਹਾ ਵੀ ਜਥੇਦਾਰ ਰਘਬੀਰ ਸਿੰਘ ਦੇ ਸੋਸ਼ਲ ਮੀਡੀਆ ਦੇ ਉੱਤੇ ਕੀਤੇ ਗਏ ਇੱਕ ਪੋਸਟ ਨੂੰ ਦੱਸਿਆ ਸੀ, ਜੋ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੀਤੀ ਗਈ ਕਾਰਵਾਈ ਦੇ ਸਮਰਥਨ ਦੇ ਵਿੱਚ ਸੀ। ਉਦੋਂ ਸੁਪਰੀਮ ਕੋਰਟ ਨੇ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਦੇ ਖਿਲਾਫ ਐਸਜੀਪੀਸੀ ਦੀ ਜਿਹੜੀ ਪਟੀਸ਼ਨ ਹੈ, ਵਾਰ-ਵਾਰ ਪੈਰੋਲ ਦਿੱਤੇ ਜਾਣ ਵਾਲੀ, ਉਸ ਨੂੰ ਖਾਰਿਜ ਕਰ ਦਿੱਤਾ ਹੈ। ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੇ ਜਾਣ ਦੇ ਖਿਲਾਫ ਐਸਜੀਪੀਸੀ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਸੀ, ਜਿਸ ਨੂੰ ਖਾਰਿਜ ਕਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਜੇਕਰ ਪੈਰੋਲ ਨਿਯਮਾਂ ਦੇ ਮੁਤਾਬਿਕ ਦਿੱਤੀ ਗਈ ਹੈ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੈ।
एसजीपीसी ने पहले भी माननीय हाई कोर्ट के अंदर एक याचिका दायर की थी पैरोल के अगेंस्ट, उस पर भी माननीय हाई कोर्ट ने उनकी पिटीशन को डिसमिस करते हुए स्टेट को ये कहा था कि जो स्टेट की कॉम्पिटेंट अथॉरिटी है, according to law, according to parole act, according to जो हरियाणा गुड प्रिजनर एक्ट है, उसके अकॉर्डिंग ही अगर उनकी पैरोल बनती है तो उनको दी जाए।
ਦਰਅਸਲ ਇਸ ਤੋਂ ਪਹਿਲਾਂ ਹਾਈ ਕੋਰਟ ਨੇ ਐਸਜੀਪੀਸੀ ਦੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਸੀ। ਇਸ ਤੋਂ ਬਾਅਦ ਐਸਜੀਪੀਸੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਹੁਣ ਅੱਗੇ ਵਧਦੇ ਹਾਂ ਤੇ ਖਬਰ ਪ੍ਰਦੂਸ਼ਣ ਦੇ ਨਾਲ ਜੁੜੀ ਹੋਈ। ਦਿੱਲੀ ਦੇ ਵਿੱਚ ਹਰ ਸਾਲ ਹੋਣ ਵਾਲੇ ਪ੍ਰਦੂਸ਼ਣ ਦੇ ਉੱਤੇ ਕੇਂਦਰੀ ਮੰਤਰੀ ਪਿਊਸ਼ ਗੋਇਲ ਦੀ ਇੱਕ ਸਟੇਟਮੈਂਟ ਆਈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜ਼ਿੰਮੇਵਾਰ ਦੱਸਣਾ ਦਿੱਲੀ ਦੇ ਪ੍ਰਦੂਸ਼ਣ ਦੇ ਲਈ ਜਾਇਜ਼ ਨਹੀਂ ਹੈ।
ਪਿਊਸ਼ ਗੋਇਲ ਨੇ ਕਿਹਾ ਕਿ ਜੇਕਰ ਕੋਈ ਕਹਿੰਦਾ ਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਲਈ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ ਤਾਂ ਇਹ ਗਲਤ ਹੈ। ਇਹ ਕਿਵੇਂ ਮੁਮਕਿਨ ਹੈ ਕਿ 500 ਕਿਲੋਮੀਟਰ ਦੂਰ ਤੋਂ ਧੂੰਆਂ ਦਿੱਲੀ ਸਾਡੇ ਘਰਾਂ ਤੱਕ ਪਹੁੰਚ ਰਿਹਾ ਹੈ?
City pollution has two big elements. Even for Delhi, don't believe anybody who tells you it's the farmers of Punjab who caused the pollution in Delhi. You just apply your mind 500 kilometers away.
ਹਰ ਸਾਲ ਦੀਵਾਲੀ ਦੇ ਮੌਕੇ ਉੱਤੇ ਜਦੋਂ ਦਿੱਲੀ 'ਚ ਪੋਲਿਊਸ਼ਨ ਵੱਧਦਾ ਹੈ ਤਾਂ ਜ਼ਿੰਮੇਵਾਰ ਪੰਜਾਬ ਨੂੰ ਦੱਸਿਆ ਜਾਂਦਾ ਹੈ ਅਤੇ ਇਸ ਦੇ ਪਿੱਛੇ ਵਜ੍ਹਾ ਦੱਸੀ ਜਾਂਦੀ ਹੈ ਕਿ ਇੱਥੇ ਝੋਨੇ ਦੀ ਫਸਲ ਖਤਮ ਹੋਣ ਤੋਂ ਬਾਅਦ ਰਹਿੰਦ ਖੂੰਹਦ ਯਾਨੀ ਪਰਾਲੀ ਨੂੰ ਸਾੜਿਆ ਜਾਂਦਾ ਹੈ ਅਤੇ ਇਸ ਮੁੱਦੇ ਦੇ ਉੱਤੇ ਸਿਆਸਤ ਵੀ ਹਰ ਸਾਲ ਖੂਬ ਹੁੰਦੀ ਹੈ। ਖੈਰ, ਪਰਾਲੀ ਦਾ ਧੂੰਆਂ ਦਿੱਲੀ ਪਹੁੰਚਦਾ ਹੈ, ਇਸ ਨੂੰ ਲੈ ਕੇ ਵਿਵਾਦ ਤਾਂ ਬਹੁਤ ਵਾਰ ਰਿਹਾ ਹੈ ਔਰ ਸਿਆਸਤ ਖੂਬ ਹੋਈ ਹੈ। ਪੰਜਾਬ ਸਰਕਾਰ ਲਗਾਤਾਰ ਇਹ ਕਹਿੰਦੀ ਹੈ, ਮੁੱਖ ਮੰਤਰੀ ਵੀ, ਕਿ ਇਹ ਕਿਵੇਂ ਹੋ ਸਕਦਾ ਹੈ ਕਿ ਪਾਕਿਸਤਾਨ ਵਾਲੇ ਪਾਸੇ ਧੂੰਆਂ ਨਹੀਂ ਜਾਂਦਾ ਔਰ ਦਿੱਲੀ ਪਹੁੰਚ ਜਾਂਦਾ ਹੈ, ਕਿ ਲਾਹੌਰ ਨਹੀਂ ਪਹੁੰਚਿਆ 25 ਕਿਲੋਮੀਟਰ ਦੂਰ ਔਰ 400 ਕਿਲੋਮੀਟਰ ਦੂਰ ਜਾਂ 500 ਕਿਲੋਮੀਟਰ ਦੂਰ ਦਿੱਲੀ ਪਹੁੰਚ ਜਾਂਦਾ ਹੈ। ਖੈਰ, ਜਦੋਂ ਕੇਂਦਰ ਦੀ ਸਰਕਾਰ ਦੇ ਵਿੱਚ ਇੱਕ ਵੱਡੇ ਅਹੁਦੇਦਾਰ ਮੰਤਰੀ ਇਹ ਬਿਆਨ ਦੇਣ ਕਿ ਧੂੰਆਂ ਦਿੱਲੀ ਦਾ ਪੰਜਾਬ ਦੀ ਵਜ੍ਹਾ ਨਾਲ ਨਹੀਂ, ਫਿਰ ਫਰਕ ਤਾਂ ਪੈਂਦਾ ਉਹਨਾਂ ਨੂੰ ਜਿਹੜੇ ਸਿਆਸਤ ਕਰਦੇ ਨੇ ਇਸ ਪੂਰੇ ਮੁੱਦੇ ਉੱਤੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਮੌਸਮ ਦੀ ਕਰਾਂਗੇ। ਪਟਿਆਲਾ ਦੇ ਵਿੱਚ ਵੀ ਮੌਸਮ ਦਾ ਮਿਜ਼ਾਜ ਬਦਲਿਆ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ, ਤਕਰੀਬਨ ਪੂਰੇ ਉੱਤਰ ਭਾਰਤ ਦੇ ਵਿੱਚ ਬਰਸਾਤ ਦਾ ਮੌਸਮ ਹੈ ਔਰ ਹਿਮਾਚਲ, ਉੱਤਰਾਖੰਡ ਵਾਲੇ ਪਾਸੇ ਜ਼ਬਰਦਸਤ ਬਰਫ਼ਬਾਰੀ, ਤੇਜ਼ ਹਵਾਵਾਂ ਦੇ ਨਾਲ ਭਾਰੀ ਮੀਂਹ ਪਿਆ ਹੈ। ਪਟਿਆਲਾ ਦੇ ਵਿੱਚ ਵੀ ਮੌਸਮ ਦਾ ਮਿਜ਼ਾਜ ਬਦਲਿਆ ਹੈ ਔਰ ਇੰਨਾ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਮੌਸਮ ਬਦਲਿਆ ਜਾਂ ਬੱਦਲਵਾਈ ਹੋਈ ਕਿ ਦਿਨ 'ਚ ਵੀ ਹਨੇਰੇ ਦੀ ਤਰ੍ਹਾਂ ਲੋਕਾਂ ਨੂੰ ਮਹਿਸੂਸ ਹੋਇਆ। ਕੁਝ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਿੱਲਦੇ ਪੇੜ ਤੇ ਪੇੜਾਂ ਦੀਆਂ ਟਾਹਣੀਆਂ ਇਹ ਦੱਸ ਰਹੀਆਂ ਨੇ ਕਿ ਤੇਜ਼ ਹਵਾਵਾਂ ਦੀ ਵਜ੍ਹਾ ਦੇ ਨਾਲ ਵੀ ਠੰਡ ਦੇ ਵਿੱਚ ਤਾਂ ਇਜ਼ਾਫਾ ਹੋਇਆ। ਫਰਵਰੀ ਖਤਮ ਹੋ ਚੱਲਿਆ, 28 ਫਰਵਰੀ ਅੱਜ, ਤੇ ਮੌਸਮ ਖਿੱਚਦਾ ਖਿੱਚਦਾ ਠੰਡ ਵਾਲਾ ਮਾਰਚ ਤੱਕ ਪਹੁੰਚ ਹੀ ਗਿਆ। ਪਰ ਅਗਲੇ 10 ਦਿਨਾਂ ਦੇ ਵਿੱਚ ਮੌਸਮ ਬਿਲਕੁਲ ਵੱਖਰਾ ਹੋਏਗਾ, ਆਪਾਂ ਸਾਰੇ ਜਾਣਦੇ ਹਾਂ। ਮੌਸਮ ਵਿਭਾਗ ਨੇ ਪਹਿਲਾਂ ਹੀ 28 ਫਰਵਰੀ ਤੱਕ ਮੀਂਹ ਦਾ ਅਲਰਟ ਜਾਰੀ ਕੀਤਾ ਹੋਇਆ। ਕਾਬਲੇ ਗੌਰ ਇਹ ਵੀ ਹੈ ਕਿ ਕਣਕ ਦੀ ਫਸਲ ਇਸ ਸਮੇਂ ਬਿਲਕੁਲ ਪੱਕਣ ਕੰਢੇ ਹੈ। ਬਾਰਿਸ਼ ਹੁੰਦੀ ਰਹੇ, ਜਾਣਕਾਰੀ ਕਹਿੰਦੇ ਨੇ ਬਾਰਿਸ਼ ਹੋ ਜਾਏ ਜਿਸ ਤਰੀਕੇ ਨਾਲ ਹੁਣ ਹੋਈ ਹੈ ਕੋਈ ਦਿੱਕਤ ਨਹੀਂ, ਵਧੀਆ ਹੈ, ਕਣਕ ਦੀ ਫਸਲ ਦੇ ਲਈ ਝਾੜ ਵਧੇਗਾ। ਪਰ ਜੇਕਰ ਗੜੇਮਾਰੀ ਹੁੰਦੀ ਹੈ ਤਾਂ ਫਿਰ ਬਹੁਤ ਦਿੱਕਤ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਪਹਾੜਾਂ ਦੀ। ਪਹਾੜਾਂ ਦੇ ਉੱਤੇ ਮੌਸਮ ਨੇ ਅਜਿਹੀ ਕਰਵਟ ਲਈ ਕਿ ਮੀਂਹ, ਬਰਫ਼ਬਾਰੀ ਅਤੇ ਐਵਲਾਂਚ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਧਾ ਦਿੱਤਾ ਹੈ। ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਹਿਮਾਚਲ ਪ੍ਰਦੇਸ਼ ਤੋਂ ਆ ਰਹੀਆਂ। ਕਿੰਨੌਰ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਨਾਲ ਹੀ ਗਲੇਸ਼ੀਅਰ ਟੁੱਟਣ ਦੀ ਘਟਨਾ ਸਾਹਮਣੇ ਆਈ ਅਤੇ ਐਵਲਾਂਚ ਦੇ ਚੱਲਦੇ ਜੰਗੀ ਨਾਲੇ ਦੇ ਕੋਲ ਨੈਸ਼ਨਲ ਹਾਈਵੇ ਬਲਾਕ ਹੋ ਗਿਆ। ਇਸ ਦੇ ਨਾਲ ਹੀ ਕਈ ਇਲਾਕਿਆਂ 'ਚ ਲੈਂਡਸਲਾਈਡ ਵੀ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਮਨਾਲੀ ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੀ ਵਜ੍ਹਾ ਨਾਲ 2 ਤੋਂ 3 ਫੁੱਟ ਤੱਕ ਬਰਫ਼ ਜੰਮ ਚੁੱਕੀ ਹੈ। ਇਹੋ ਨਹੀਂ, ਕਈ ਸੜਕਾਂ ਤੇ ਪੇਂਡੂ ਖੇਤਰਾਂ 'ਚ ਬਿਜਲੀ ਦੀ ਸਪਲਾਈ ਵੀ ਠੱਪ ਹੋਈ ਹੈ।
मनाली के मॉल रोड में अब तक जो है 1 फीट से अधिक जो बर्फबारी यहाँ पर हो चुकी है। इसमें मैं सुबह की तस्वीरें सबसे पहले दिखाना, आप देखते हैं किस तरह जो है पूरी समूची घाटी ने यहाँ पर जो बर्फ की सफेद चादर यहाँ पर ओढ़ ली है। जहां भी नजर उठाएं चारों तरफ जो है बर्फ ही बर्फ यहाँ पर जो है नजर आ रही है। हालांकि अभी की बात करूं तो अभी जो है मौसम यहाँ पर जो बिल्कुल जो है खराब बना हुआ है और तापमान माइनस में यहाँ पर जा चुका है।
ਉਧਰ ਲਾਹੌਲ ਸਪੀਤੀ ਦੇ ਵਿੱਚ 2.5 ਤੋਂ 5 ਫੁੱਟ ਤੱਕ ਬਰਫ਼ ਡਿੱਗੀ ਹੈ, ਜਿਸ ਨਾਲ ਵਾਦੀ ਦੀਆਂ ਸਾਰੀਆਂ ਸੰਪਰਕ ਸੜਕਾਂ ਠੱਪ ਹੋ ਚੁੱਕੀਆਂ ਨੇ। ਭਾਰੀ ਬਰਫ਼ਬਾਰੀ ਦੀ ਵਜ੍ਹਾ ਨਾਲ ਸੂਬੇ ਦੇ ਕਈ ਇਲਾਕਿਆਂ 'ਚ ਐਵਲਾਂਚ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਅਲਰਟ ਹੈ ਅਤੇ ਲੋਕਾਂ ਨੂੰ ਬੇਲੋੜੀ ਯਾਤਰਾ ਨਾ ਕਰਨ ਦੀ ਅਪੀਲ ਕਰ ਰਿਹਾ ਹੈ। ਔਰ ਕਾਬਲੇ ਗੌਰ ਹੈ ਕਿ ਇਸ ਵਾਰ ਦਸੰਬਰ ਤੇ ਜਨਵਰੀ ਦੇ ਵਿੱਚ ਜਿੰਨੀ ਬਰਫ਼ਬਾਰੀ ਆਮ ਤੌਰ ਤੇ ਹੁੰਦੀ ਹੈ, ਉਸ ਤੋਂ ਕਾਫੀ ਘੱਟ ਹੋਈ ਹੈ ਹਿਮਾਚਲ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਤੇ ਹੁਣ ਫਰਵਰੀ ਦੇ ਆਖਿਰ ਦੇ ਵਿੱਚ ਜਾ ਕੇ ਬਰਫ਼ਬਾਰੀ ਨੇ ਲੋਕਾਂ ਦੀਆਂ ਦਿੱਕਤਾਂ ਵੀ ਵਧਾਈਆਂ ਨੇ ਤੇ ਦੂਜੇ ਪਾਸੇ ਤੁਸੀਂ ਕਹਿ ਸਕਦੇ ਹੋ ਕਿ ਸੈਲਾਨੀ ਆਉਣ ਦੇ ਨਾਲ ਜਿਹੜੇ ਉੱਥੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਥੋੜੀ ਰਾਹਤ ਵੀ ਮਿਲੀ ਹੈ। ਹੁਣ ਤੁਹਾਨੂੰ ਉੱਤਰਾਖੰਡ ਤੋਂ ਵੀ ਤਸਵੀਰਾਂ ਦਿਖਾਉਂਦੇ ਹਾਂ। ਉੱਤਰਾਖੰਡ ਦੇ ਚਮੋਲੀ ਦੇ ਵਿੱਚ ਗਲੇਸ਼ੀਅਰ ਟੁੱਟਣ ਦੀ ਵਜ੍ਹਾ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਐਵਲਾਂਚ ਦੇ ਵਿੱਚ 17 ਮਜ਼ਦੂਰ ਦੱਬ ਗਏ, ਜਿਨ੍ਹਾਂ ਦੇ ਵਿੱਚ 16 ਨੂੰ ਬਾਹਰ ਕੱਢਿਆ, ਜਦੋਂ ਕਿ ਬਾਕੀ ਮਜ਼ਦੂਰਾਂ ਨੂੰ ਬਚਾਉਣ ਦੇ ਲਈ ਰੈਸਕਿਊ ਆਪਰੇਸ਼ਨ ਜਾਰੀ ਹੈ। ਦਰਅਸਲ ਗਲੇਸ਼ੀਅਰ ਮਾਣਾ 'ਚ ਸੜਕ ਕਿਨਾਰੇ ਬਣੀਆਂ ਮਜ਼ਦੂਰਾਂ ਦੀਆਂ ਝੋਪੜੀਆਂ ਦੇ ਉੱਤੇ ਡਿੱਗਿਆ ਹੈ। ਇਹ ਮਜ਼ਦੂਰ BRO ਦੇ ਠੇਕੇਦਾਰ ਦੇ ਤਹਿਤ ਕੰਮ ਕਰ ਰਹੇ ਸਨ। ਮੌਸਮ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਰਾਹਤ ਅਤੇ ਬਚਾਅ ਕਾਰਜ ਦੇ ਵਿੱਚ NDRF ਅਤੇ SDRF ਦੀਆਂ ਟੀਮਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਮਜ਼ਦੂਰਾਂ ਦੀ ਸੁਰੱਖਿਆ ਨੂੰ ਲੈ ਕੇ ਪ੍ਰਾਰਥਨਾ ਕੀਤੀ ਹੈ ਤੇ ਪੀੜਤਾਂ ਦੇ ਲਈ ਸਿਹਤ ਸਹੂਲਤਾਂ ਦੀ ਵਿਵਸਥਾ ਕਰਨ ਦੇ ਵੀ ਆਦੇਸ਼ ਦਿੱਤੇ।
16 को सुरक्षित निकाल लिया गया है। बाकी के लिए सभी प्रयास चल रहे हैं। सभी प्रकार की तैयारियां यहाँ पर कर ली गई हैं। एम्बुलेंस से लेकर ITBP की मदद ली जा रही है, अन्य संस्थाओं की मदद ली जा रही है। आपदा प्रबंधन विभाग हमारा पूरी तरह से सक्रिय है, जिला प्रशासन भी और हम लोग स्वयं सभी लोग लगातार संपर्क में हैं और हमारा प्रयास है कि सभी को सुरक्षित जल्दी से जल्दी बाहर।
ਕਾਬਲੇ ਗੌਰ ਹੈ ਕਿ ਬਦਰੀਨਾਥ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਪਿਛਲੇ 2 ਦਿਨਾਂ ਤੋਂ ਲਗਾਤਾਰ ਬਰਫ਼ਬਾਰੀ ਜਾਰੀ ਹੈ।